ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਸਾਡੇ ਵੱਡੇ ਵੀਰ ਜਗਦੀਸ਼ ਕੁਮਾਰ ਜੱਗੂ ਜੀ, ਆਲ ਇੰਡੀਆ ਸ਼ਡਿਊਲ ਕਾਸਟ ਤੋਂ। ਔਰ ਅੱਜ ਅਸੀਂ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਇੱਕ ਦੋ ਮਹੀਨੇ ਹੋ ਗਏ ਨੇ, ਦੋ ਵਿਵਾਦ ਚੱਲਦੇ ਪਏ ਨੇ ਕਾਫੀ ਦੋ ਮਹੀਨਿਆਂ ਤੋਂ। ਇੱਕ ਮਹੀਨਾ ਜਿਹੜਾ ਜਿਹੜਾ ਦੋ ਮਹੀਨੇ ਉਹ ਹੋ ਗਏ ਆ ਕਿ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਘਿਓ ਮੰਡੀ ਦੇ ਵਿੱਚ ਮੰਦਰ ਟੁੱਟਿਆ ਸੀ, ਉਹਦੀ ਉਸਾਰੀ ਵਾਸਤੇ, ਔਰ ਜਿਹੜੇ ਬੰਦੇ ਨੇ ਕਾਰਪੋਰੇਸ਼ਨ ਦਾ ਬੰਦਾ ਵਾ ਧਰਮਿੰਦਰ, ਉਹਨੇ ਜਿਹੜਾ ਵਾ ਜਿਹੜਾ ਮੰਦਰ ਤੋੜਿਆ ਸੀ, ਉਹਦੇ ਤੇ ਅੱਜ ਤੱਕ ਕੋਈ ਵੀ ਦੋਸ਼ੀ ਦੇ ਉੱਤੇ ਕਾਰਵਾਈ ਨਹੀਂ ਹੋਈ। ਔਰ ਦੂਸਰਾ ਜਿਹੜਾ ਵਾ ਇੱਕ ਵਾਰਡ ਨੰਬਰ ਸੱਤ ਤੋਂ ਸ਼ਿਵਾਨੀ ਨਾਂ ਦੀ ਭੈਣ ਆ, ਜਿਹੜੀ ਐਸਸੀ ਦਾ ਜਾਅਲੀ ਸਰਟੀਫਿਕੇਟ ਲਾ ਕੇ ਤੇ ਇਲੈਕਸ਼ਨ ਲੜੀ ਸੀ, ਔਰ ਉਹ ਦੋਨੇ ਜਿਹੜੇ ਆ ਪ੍ਰਸ਼ਾਸਨ ਦੀ ਵੀ ਨੋਟਿਸ 'ਚ ਆ ਔਰ ਸਿਵਲ ਪ੍ਰਸ਼ਾਸਨ ਦੀ ਨੋਟਿਸ 'ਚ ਵੀ ਆ। ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਜਿਹੜੇ ਬੰਦੇ ਸਾਡਾ ਹੱਕ ਖਾ ਰਹੇ ਨੇ ਔਰ ਜਿਨ੍ਹਾਂ ਨੇ ਪਰਮਾਤਮਾ ਦੇ ਮੰਦਰ ਦੀ ਬੇਅਦਬੀ ਕੀਤੀ ਆ, ਉਹਨਾਂ ਦੇ ਦੋਸ਼ੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਗਰ ਅੱਜ ਦੋ ਮਹੀਨੇ ਦੇ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ ਤੇ ਅਸੀਂ ਪ੍ਰਸ਼ਾਸਨ ਨੂੰ ਕਾਫੀ ਵਾਰ ਮਿਲ ਵੀ ਚੁੱਕੇ ਆ ਇਸ ਸੰਬੰਧ ਦੇ ਵਿੱਚ, ਮਗਰ ਪ੍ਰਸ਼ਾਸਨ ਨੇ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਸ ਸੰਬੰਧ ਦੇ ਵਿੱਚ ਜਿਹੜਾ ਵਾ ਸਤਾਰਾਂ ਤਰੀਕ ਨੂੰ ਸਾਡੇ ਜਗਦੀਸ਼ ਕੁਮਾਰ ਜੱਗੂ ਜੀ ਆ, ਜਿਹੜੇ ਆਲ ਇੰਡੀਆ ਸ਼ਡਿਊਲ ਕਾਸਟ ਤੋਂ ਆ ਇਹ, ਔਰ ਰਾਹੁਲ ਮਲਿਕ ਜੀ ਆ, ਇਹ ਦੋਨੇ ਹੀ ਜਿਹੜੇ ਸਾਡੇ ਭਰਾ ਵਾ, ਇਹ ਭੁੱਖ ਹੜਤਾਲ ਤੇ ਬੈਠਣ ਜਾ ਰਹੇ ਆ ਸਤਾਰਾਂ ਤਰੀਕ ਨੂੰ ਔਰ ਇਹ ਘਿਓ ਮੰਡੀ ਦੇ ਵਿੱਚ ਬੈਠਣ ਜਾ ਰਹੇ। ਤੇ ਅਗਰ ਉਸ ਟਾਈਮ ਦੇ ਵਿੱਚ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਪੁਲਿਸ ਪ੍ਰਸ਼ਾਸਨ ਹੋਏਗੀ ਔਰ ਪੰਜਾਬ ਸਰਕਾਰ ਹੋਏਗੀ, ਕਿਉਂ ਹਮੇਸ਼ਾ ਹੀ ਜਿਹੜੀ ਲੜਾਈ ਆ ਸਾਨੂੰ ਸੜਕਾਂ ਤੇ ਆ ਕੇ ਲੜਨੀ ਪੈਂਦੀ ਆ। ਜਦੋਂ ਅਸੀਂ ਧਰਨਿਆਂ ਤੇ ਬਹਿੰਦੇ ਆ, ਉਦੋਂ ਤੇ ਪ੍ਰਸ਼ਾਸਨ ਕਹਿ ਦਿੰਦਾ ਵਾ ਕਿ ਆ ਕੇ ਟੇਬਲ ਤੇ ਆਪਣੀ ਗੱਲ ਰੱਖੋ, ਤੇ ਜਦੋਂ ਜਾ ਕੇ ਟੇਬਲਾਂ ਦੇ ਉੱਤੇ ਗੱਲ ਰੱਖਦੇ ਆ, ਉਦੋਂ ਇਹ ਗੱਲ ਨੂੰ ਸਾਡੀ ਨੂੰ ਗੋਲਮੋਲ ਕਰਦੇ ਰਹਿੰਦੇ ਆ ਔਰ ਇਸ ਕੰਮ ਨੂੰ ਇਸ ਤਰ੍ਹਾਂ ਖਿੱਚਦੇ ਰਹਿੰਦੇ ਆ ਕਿ ਜਿਸ ਤਰ੍ਹਾਂ ਕੋਈ ਕੁਛ ਹੋਇਆ ਹੀ ਨਹੀਂ ਆ। ਸਾਡੇ ਸਾਡੇ ਜਿਹੜਾ ਪਰਿਵਾਰਾਂ ਦਾ ਵਾ, ਜਿਹੜੇ ਸਾਡੇ ਮੰਦਰਾਂ ਤੇ ਅਟੈਕ ਕੀਤੇ ਜਾ ਰਹੇ ਆ, ਜਿਹੜੇ ਸਾਡੇ ਹੱਕਾਂ ਦੇ ਉੱਤੇ ਅਟੈਕ ਕੀਤੇ ਜਾ ਰਹੇ ਆ, ਉਹਨਾਂ ਹੱਕਾਂ ਸੱਚਾਂ ਦੀ ਹੱਕ ਸੱਚ ਦੀ ਜਿਹੜੀ ਲੜਾਈ ਆ, ਉਹ ਅਸੀਂ ਲੜਦੇ ਪਏ ਆ। ਪ੍ਰਸ਼ਾਸਨ ਨੂੰ ਬੇਨਤੀ ਕਿ ਦੋਸ਼ੀਆਂ ਤੇ ਕਾਰਵਾਈ ਕਰਨ, ਜੇ ਨਹੀਂ ਕਰੇਗੇ ਤਾਂ ਉਸ ਤੋਂ ਬਾਅਦ ਅਠਤਾਲੀ ਘੰਟੇ ਉਹ ਜਦੋਂ ਅਸੀਂ ਭੁੱਖ ਹੜਤਾਲ ਤੇ ਬਹਿਣਾ ਇਹਨਾਂ ਨੇ, ਉਹ ਦਿਨ ਤੋਂ ਅਠਤਾਲੀ ਘੰਟਿਆਂ ਬਾਅਦ ਜਿਹੜਾ ਵਾ ਉੱਥੇ ਘਿਓ ਮੰਡੀ ਦੇ ਵਿੱਚ ਚੱਕਾ ਜਾਮ ਕੀਤਾ ਜਾਏਗਾ ਔਰ ਫਿਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਹੋਏਗੀ।
ਪ੍ਰਸ਼ਾਸਨ ਨੂੰ ਕੀ ਆਸ਼ਵਾਸਨ ਦਵਾਇਆ ਗਿਆ?
ਆਸ਼ਵਾਸਨ ਵੱਲੋਂ ਸਿਰਫ ਇਹੋ ਹੀ ਆ ਕਿ ਮਿੱਠੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਜੇ ਔਰ ਸਵੇਰੇ ਆ ਜਾਓ, ਸ਼ਾਮੀ ਆ ਜਾਓ, ਲੋ ਜੀ ਅਸੀਂ ਆਪਣੀ ਕਾਰਵਾਈ ਕਰਦੇ ਪਏ ਹਾਂ ਜੀ। ਤੇ ਜੇ ਕਿਸੇ ਗਰੀਬ ਦੇ ਉੱਤੇ ਕੋਈ ਹੁੰਦਾ ਵਾ ਮਸਲਾ, ਉਦੋਂ ਮਿੰਟ ਤੋਂ ਪਹਿਲਾਂ ਹੀ ਪਰਚਾ ਦਰਜ ਕਰ ਦਿੰਦੇ ਆ।
ਅੱਜ ਤੁਸੀਂ ਮੰਗ ਪੱਤਰ ਦਿੱਤਾ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਦੇਖੋ ਜੀ, ਅਸੀਂ ਤੇ ਮੰਗ ਪੱਤਰ ਦੇਣ ਆਏ ਆ ਅਫਸਰਾਂ ਨੂੰ ਔਰ ਅਸੀਂ ਆਪਣੀ ਜਿਹੜੀ ਗੱਲ ਆ ਉਹਨਾਂ ਦੇ ਅੱਗੇ ਰੱਖੀ ਆ। ਬਾਕੀ ਪ੍ਰਸ਼ਾਸਨ ਜੋ ਜੋ ਅੱਛਾ ਇਹਨਾਂ ਨੂੰ ਲੱਗਦਾ ਵਾ।
ਦੱਸ ਕੇ ਤੇ ਕੀ ਮੈਟਰ ਤੁਸੀਂ ਅੱਜ ਦੇ?
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ ਤੇ ਇਹ ਜਿਹੜਾ ਮਸਲਾ ਵਾ, ਇਹ ਘੱਟ ਤੋਂ ਘੱਟ ਦੋ ਮਹੀਨੇ ਹੋ ਗਏ ਨੇ। ਇੱਕ ਸ਼ਿਵਾਨੀ ਆ ਜਿਹੜੀ ਕਿ ਲੜਕੀ ਆ, ਉਹਨੇ ਵਾਰਡ ਨੰਬਰ ਸੱਤ ਤੋਂ ਇਲੈਕਸ਼ਨ ਲੜਿਆ ਸੀ ਐਸਸੀ ਸਰਟੀਫਿਕੇਟ ਬਣਾ ਕੇ ਜਾਅਲੀ, ਤੇ ਉਹਦੇ ਉਹਦੇ ਬਾਪ ਦਾ ਵੀ ਜਾਅਲੀ ਸਰਟੀਫਿਕੇਟ ਬਣਿਆ। ਤੇ ਇੱਕ ਕੋ ਸਾਡੇ ਜਿਹੜਾ ਵਾਲਮੀਕ ਮੰਦਰ ਧਰਮਿੰਦਰ ਨੇ ਤੋੜਿਆ ਸੀ ਕਾਰਪੋਰੇਸ਼ਨ ਦੇ ਸੁਪਰਡੈਂਟ ਨੇ, ਤੇ ਉਹ ਜਿਹੜੀ ਉੱਥੇ ਦੀ ਸੇਵਾ ਕਰਦੀ ਸੀ ਮਾਤਾ, ਨਾ ਕੋ ਉਹਨੂੰ ਫਲੈਟ ਲੈ ਕੇ ਦਿੱਤਾ, ਨਾ ਮੰਦਰ ਦੀ ਉਸਾਰੀ ਇਹ ਕਰਨ ਆ। ਅਸੀਂ ਤੇ ਕਹਿੰਦੇ ਆ ਕਿ ਧਰਮਿੰਦਰ ਤੇ ਜਲਦੀ ਤੋਂ ਜਲਦੀ ਪਰਚਾ ਦਰਜ ਹੋਣਾ ਚਾਹੀਦਾ, ਇਹ ਸ਼ਿਵਾਨੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵਾ। ਜੇ ਪਰਚਾ ਦਰਜ ਨਾ ਹੋਇਆ ਤੇ ਆਪਾਂ ਸਤਾਰਾਂ ਤਰੀਕ ਨੂੰ ਭੁੱਖ ਹੜਤਾਲ ਤੇ ਬਹਿ ਰਹੇ ਹਾਂ, ਮੈਂ ਤੇ ਰਾਹੁਲ ਤੇ ਰਾਜ ਕੌਰ ਜਿਹੜੀ ਬੀਬੀ ਹੈਗੀ ਆ ਸੇਵਾਦਾਰਨੀ। ਔਰ ਜੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਪਰਚਾ ਦਰਜ ਨਾ ਹੋਇਆ ਭੁੱਖ ਹੜਤਾਲ ਦੇ ਦੌਰਾਨ, ਅਸੀਂ ਫਿਰ ਘਿਓ ਮੰਡੀ ਦਾ ਚੱਕਾ ਜਾਮ ਕਰਾਂਗੇ ਅਠਤਾਲੀ ਘੰਟਿਆਂ ਤੋਂ ਬਾਅਦ, ਕਿਉਂਕਿ ਧਰਮਿੰਦਰ ਨੇ ਇੰਨੀ ਕੁ ਬੇਅਦਬੀ ਦੇ ਨਾਲ ਮੰਦਰ ਉਹ ਤੋੜਿਆ, ਵਾਲਮੀਕ ਮਹਾਰਾਜ ਦੀ ਮੂਰਤੀ ਨੂੰ ਵੀ ਉਹਦੀ ਵੀ ਬੜੀ ਬੇਅਦਬੀ ਕੀਤੀ। ਉਹ 'ਤੇ ਅਜੇ ਤੱਕ ਪ੍ਰਸ਼ਾਸਨ ਨੇ ਕੋਈ ਪਰਚਾ ਨਹੀਂ ਕੀਤਾ ਦਰਜਾ ਦਰਜ ਕੀਤਾ। ਇਹ ਜਿਹੜੇ ਹਰਪਾਲ ਸਿੰਘ ਹੋਰੀ ਆ ਜਿਹੜੇ ਐਸ ਪੀ, ਇਹ ਬਾਰ-ਬਾਰ ਸਾਡੇ ਕੋਲ ਆਉਂਦੇ, ਸਾਨੂੰ ਲਾਰੇ ਲਾ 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 ਕੇ ਟਾਈਮ ਬਰਬਾਦ ਕਰਦੇ ਆ, ਸਾਡਾ ਵੀ ਤੇ ਆਪਣਾ ਵੀ। ਮਗਰ ਲੇਕਿਨ ਹੁਣ ਅਸੀਂ ਅਸੀਂ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਦੀ ਕੋਈ ਵੀ ਗੱਲ ਨਹੀਂ ਮੰਨਾਂਗੇ। ਅਸੀਂ ਜਦੋਂ ਵੀ ਜੇ ਅਸੀਂ ਭੁੱਖ ਹੜਤਾਲ 'ਤੇ ਬੈਠ ਗਏ ਹਾਂ ਔਰ ਜਦ ਤੱਕ ਐਫ ਆਈ ਆਰ the copy ਨਹੀਂ ਸਾਨੂੰ ਮਿਲਦੀ, ਤਦ ਤੱਕ ਅਸੀਂ ਭੁੱਖ ਹੜਤਾਲ ਤੋਂ ਉਠਾਂਗੇ ਨਹੀਂ। ਤੇ ਜੇ ਸਾਨੂੰ ਪ੍ਰਸ਼ਾਸਨ ਨੇ ਫਿਰ ਫਿਰ ਆਸ਼ਵਾਸਨ ਦੇਣ ਦੀ ਗੱਲ ਕੀਤੀ ਤੇ ਅਸੀਂ ਅਠਤਾਲੀ ਘੰਟੇ ਬਾਅਦ ਚੱਕਾ ਜਾਮ ਕਰਾਂਗੇ। ਅਸੀਂ ਐਫ ਆਈ ਆਰ the copy ਲੈ ਕੇ ਉਠਾਂਗੇ, ਚਾਹੇ ਜੋ ਮਰਜ਼ੀ ਹੋ ਜਾਏ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।